ਮਾਨ ਸਾਹਿਬ, ਮੈਂ ਤੁਹਾਨੂੰ ਇਹ ਕਹਿਣਾ, ਸ਼ਰਮ ਨਾਲ ਡੁੱਬ ਕੇ ਮਰ ਜਾਓ, ਆਪਣੀ ਪੱਗ ਲਾਹ ਕੇ ਸਿਰ ਮੁਨਾ ਲਓ। ਤੁਸੀਂ ਤਾਂ ਤੁਹਾਡੇ ਨਾਲੋਂ ਸਿਰ ਮੁੰਨੇ ਜਿਹੜੇ ਆ, ਉਹ 100 ਦਰਜੇ ਚੰਗੇ ਆ। ਇਹਨਾਂ ਨੇ ਸਾਬਤ ਕਰ ਦਿੱਤਾ ਦੋਵਾਂ ਨੇ, ਐਸਐਸਪੀ ਨਾਨਕ ਸਿੰਘ ਨੇ ਔਰ ਭੰਡ ਸਰਕਾਰ ਨੇ, ਕਿ ਅਸੀਂ ਤੁਹਾਨੂੰ 84 ਯਾਦ ਕਰਾ ਰਹੇ ਆ ਤੇ ਤੁਹਾਡੀ ਆਮ ਜਨਤਾ ਤੇ ਇਹ ਭੰਡ ਸਰਕਾਰ ਆਉਣ ਵਾਲੇ ਸਮੇਂ ਦੇ ਵਿੱਚ 84 ਦਾ ਟਾਈਮ ਲੈ ਕੇ ਆਏਗੀ। ਕਿ ਜੇ ਮੈਂ ਆਰਮੀ ਜਨਰਲ, ਆਰਮੀ ਕਮਾਂਡਰ ਹੋਵਾਂ ਤੇ ਮੈਂ ਉਸ ਥਾਣੇ ਦੇ ਉੱਤੇ, ਇਸ ਐਸਐਸਪੀ ਤੇ ਪੂਰੀ ਕਾਰਵਾਈ ਕਰਕੇ ਲੰਮੇ ਪਾ ਕੇ ਇਹਨਾਂ ਨੂੰ ਕੁਟਾਈ ਕਰਾਵਾਂ।
ਇਹਨਾਂ ਨੂੰ ਰੋੜੇ ਮਾਰੇ ਜਾਣੇ ਜਦੋਂ ਪਿੰਡਾਂ ਦੇ ਵਿੱਚ ਵੜਨਗੇ। ਜਿਹੜਾ ਕੁੱਤਾ ਹਲਕਾ ਹੋ ਜੇ ਨਾ, ਉਹਦਾ ਮਾਲਕ ਉਹਨੂੰ ਨਹੀਂ ਮਾਰਦਾ, ਪਰ ਉਹਨੂੰ ਪਿੰਡ ਵਾਲੇ ਮਾਰ ਦਿੰਦੇ ਆ।
ਇੱਕ ਭੰਡ ਸੀ ਇਹ, ਇਹ ਚੁਟਕਲੇ ਸੁਣਾ ਸੁਣਾ ਕੇ ਮੁੱਖ ਮੰਤਰੀ ਬਣਿਆ। ਅੱਜ ਇਹ ਇੱਕ ਰਾਜਾ ਹੋ ਕੇ ਇਹ ਜਨਤਾ ਦੇ ਉੱਤੇ ਅਤਿਆਚਾਰ ਕਰ ਰਿਹਾ। ਬੇਸ਼ਰਮੋ, ਪੂਰੀ ਦੁਨੀਆ ਤੁਹਾਡੇ ਤੇ ਥੁੱਕ ਰਹੀ ਆ ਕਿ ਤੁਸੀਂ ਇੰਡੀਅਨ ਆਰਮੀ ਦੀ ਪਿਟਾਈ ਕੀਤੀ ਆ। ਬੇਸ਼ਰਮੋ, ਤੁਹਾਨੂੰ ਰਾਜ ਕਰਨ ਦਾ ਹੱਕ ਕੋਈ ਨਹੀਂ ਆ। ਉਹ ਭਗਵੰਤ ਮਾਨ, ਮੈਂ ਤੈਨੂੰ ਇਹ ਪੁੱਛਦਾ, ਕਿਤੇ ਇੱਕ ਦਿਨ ਜਾ ਕੇ ਦੇਖ ਤਾਂ ਸਹੀ, ਦੇਖ ਤਾਂ ਸਹੀ ਕਿ ਦੇਸ਼ ਦੇ ਰਾਖੇ ਕਿੱਦਾਂ ਆਪਣੀਆਂ ਜਾਨਾਂ ਕੁਰਬਾਨ ਕਰ ਰਹੇ ਆ, ਕਿੱਦਾਂ ਤਿਰੰਗਿਆਂ ਵਿੱਚ ਲਪੇਟ ਕੇ ਆ ਰਹੇ ਆ। ਪਰ ਤੁਸੀਂ ਬੇਸ਼ਰਮੋ, ਤੁਸੀਂ ਉਹਨਾਂ ਉੱਤੇ ਹੀ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ, ਉਹਨਾਂ ਦੀ ਪਿਟਾਈ ਕਰਨੀ ਸ਼ੁਰੂ ਕਰ ਦਿੱਤੀ। ਸਾਡਾ ਖੂਨ ਖੌਲ ਉੱਠਣ ਡਿਆ ਹੈ ਕਿ ਐਡਾ ਵੱਡਾ ਜ਼ੁਲਮ ਐਸਐਸਪੀ ਨਾਨਕ ਦਾ। ਜੇ ਤੁਸੀਂ ਕਿਰਦਾਰ ਦੇਖੋ, ਜੇ ਇਹਦਾ ਕਰੈਕਟਰ ਦੇਖੋ, ਤੇ ਇਹਨੇ ਅੱਜ ਤੱਕ ਅਤਿਆਚਾਰ ਹੀ ਕੀਤੇ ਆ। ਇਹ ਅਸੀਂ ਹਰਗਿਜ਼ ਕਿਸੇ ਹਾਲਤ ਵਿੱਚ ਮਾਫ ਨਹੀਂ ਕਰਾਂਗੇ ਇਹਨੂੰ। ਇੱਕ ਆਮ ਜਨਤਾ ਦਾ ਕੋਈ ਵੀ ਬੰਦਾ ਹੋਵੇ, ਕੋਈ ਵੀ ਪਰਸਨ ਹੈ, ਉਹਨੂੰ ਤੇ ਪਤਾ ਨਹੀਂ ਕਿੱਥੇ ਚੁੱਕ ਕੇ ਮਾਰ ਦਿੰਦੇ ਹੋਣਗੇ। ਕਈਆਂ ਬੰਦਿਆਂ ਦੀਆਂ ਤਾਂ ਖਬਰਾਂ ਵੀ ਨਹੀਂ ਮਿਲਦੀਆਂ ਕਿ ਕੌਣ ਕਿੱਥੇ ਚਲਾ ਗਿਆ।
ਇੰਨਾ ਗੁੱਸਾ, ਇੰਨਾ ਮੁਰਦਾਬਾਦ ਦੇ ਨਾਰੇ ਕਿਉਂ?
ਏਕਤਾ ਜਿੰਦਾਬਾਦ।
ਇਹ ਐਸਐਸਪੀ ਨਾਨਕ ਦੇ ਅੰਦਰ ਜੋ ਸੁਮੇਧ ਸੈਣੀ ਆ, ਉਹਦੀ ਸੋਚ ਆ, ਉਹਦੀ ਜੀਂਦਿਆਂ ਹੀ ਰੂਹ ਇਹਦੇ ਅੰਦਰ ਵੜ ਗਈ ਆ। ਔਰ ਭੰਡ ਸਰਕਾਰ ਜੋ ਭਗਵੰਤ ਮਾਨ ਆ, ਇੱਕ ਨਚਾਰ ਜਿਹੜਾ ਕਿ ਕਿਸੇ ਟਾਈਮ ਤੇ ਲੋਕਾਂ ਨੂੰ ਚੁਟਕਲੇ ਸੁਣਾ ਕੇ ਪੈਸੇ ਵੰਡਦਾ ਲੈਂਦਾ ਸੀ, ਮੰਗਦਾ ਸੀ, ਮੰਗਤਾ ਬਣ ਕੇ, ਅੱਜ ਉਹਨੂੰ ਉਸ ਪਰਮੇਸ਼ਰ ਨੇ, ਵਾਹਿਗੁਰੂ ਨੇ ਉਹਨੂੰ ਰਾਜਾ ਬਣਾਤਾ ਹੈ। ਉਹਦੀ ਪਰਜਾ ਦੇ ਨਾਲ ਕੀ ਹੋ ਰਿਹਾ ਹੈ, ਉਹਨੂੰ ਨਜ਼ਰ ਨਹੀਂ ਆ ਰਿਹਾ। ਔਰ ਉਹ ਖੁਦ ਉਹਦੀ ਸ਼ਹਿ ਦੇ ਅੰਦਰ ਇਹ ਜੋ ਐਸਐਸਪੀ ਦੇ ਪਾਲੇ ਹੋਏ ਗੁੰਡੇ, ਚਾਰ ਇੰਸਪੈਕਟਰ, ਜਿਨ੍ਹਾਂ ਨੇ ਸਾਡੇ ਹਾਜ਼ਰ ਕਰਨਲ ਪੁਸ਼ਪਿੰਦਰ ਸਿੰਘ ਦੇ ਔਰ ਉਹਨਾਂ ਦੇ ਪੁੱਤਰ ਦੇ ਉੱਪਰ ਵਾਰ ਕੀਤੇ ਆ, ਇਹਨਾਂ ਨੇ ਸਾਬਤ ਕਰ ਦਿੱਤਾ ਦੋਵਾਂ ਨੇ, ਐਸਐਸਪੀ ਨਾਨਕ ਸਿੰਘ ਨੇ ਔਰ ਭੰਡ ਸਰਕਾਰ ਨੇ, ਕਿ ਅਸੀਂ ਤੁਹਾਨੂੰ 84 ਯਾਦ ਕਰਾ ਰਹੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤੁਹਾਨੂੰ ਇਸ ਤਰ੍ਹਾਂ ਕੁੱਟ-ਕੁੱਟ ਕੇ, ਮੈਂ ਤੁਹਾਡੇ ਚੈਨਲਾਂ ਦੇ ਮਾਧਿਅਮ ਦੇ ਰਾਹੀਂ ਦੱਸਣਾ ਚਾਹੁੰਦਾ ਹਾਂ ਪੂਰੀ ਆਵਾਮ ਨੂੰ, ਪੂਰੀ ਜਨਤਾ ਨੂੰ, ਕਿ ਜੇ ਇੱਕ ਹਾਜ਼ਰ ਕਰਨਲ ਜੋ ਆਰਮੀ ਹੈੱਡਕੁਆਟਰ ਦੇ ਵਿੱਚ ਡਿਊਟੀ ਕਰਦਾ ਹੈ, ਜੇ ਉਹ ਸੇਫ ਨਹੀਂ, ਤੇ ਤੁਹਾਡੀ ਆਮ ਜਨਤਾ ਤੇ ਇਹ ਭੰਡ ਸਰਕਾਰ ਆਉਣ ਵਾਲੇ ਸਮੇਂ ਦੇ ਵਿੱਚ 84 ਦਾ ਟਾਈਮ ਲੈ ਕੇ ਆਏਗੀ। ਔਰ ਇਹ ਐਸਐਸਬੀ ਦੀ ਸ਼ਹਿ ਦੇ ਵਿੱਚ ਪਾਲੇ ਹੋਏ ਗੁੰਡੇ ਚਾਰ ਇੰਸਪੈਕਟਰ ਔਰ ਉਹਨਾਂ ਦੇ ਨਾਲ ਜਿਹੜੇ ਅੱਠ ਮੁਲਾਜ਼ਮ ਸੀ, ਉਹਨਾਂ ਨੇ ਜੋ ਕਹਿਰ ਗੁਜ਼ਾਰਿਆ ਏ, ਉਹ ਸਾਰੀ ਜਨਤਾ ਨੂੰ, ਇੱਕ ਇੰਡੀਆ ਪੰਜਾਬ ਦੇ ਵਿੱਚ ਹੀ ਨਹੀਂ, ਪੂਰੇ ਭਾਰਤ ਦੇ ਵਿੱਚ, ਵਿਦੇਸ਼ਾਂ ਦੇ ਵਿੱਚ ਇਹ ਸਭ ਨੂੰ ਨਜ਼ਰ ਆ ਰਿਹਾ ਏ। ਔਰ ਅੱਜ ਪੂਰੇ ਦੇਸ਼ ਦੇ, ਪੰਜਾਬ ਹੀ ਨਹੀਂ, ਪੂਰੇ ਦੇਸ਼ ਦੇ ਸੈਨਿਕ, ਸਾਬਕਾ ਸੈਨਿਕ ਇਹ ਪੁਸ਼ਪਿੰਦਰ ਸਿੰਘ, ਕਰਨਲ ਪੁਸ਼ਪਿੰਦਰ ਸਿੰਘ ਔਰ ਉਹਦੀ ਫੈਮਿਲੀ ਦੇ ਨਾਲ ਖੜੇ ਆ। ਔਰ ਜਦ ਤੱਕ ਇਹਨਾਂ ਨੂੰ ਡਿਸਮਿਸ ਨਹੀਂ ਕਰਵਾ ਦਿੰਦੇ, ਤਦ ਤੱਕ ਅਸੀਂ ਇਹ ਜੋ ਸਾਡਾ ਸੰਘਰਸ਼ ਆ ਪੂਰਾ, ਅਸੀਂ ਮਾਝੇ ਜ਼ੋਨ ਦੇ ਵਿੱਚੋਂ ਸਾਡੀ ਟੀਮ, ਅੱਧੀ ਟੀਮ ਇੱਥੇ ਪਹੁੰਚੀ, ਅੱਧੀ ਅਜੇ ਪੂਰੀ ਖਿਲਰੀ ਪਈ ਆ ਔਰ ਉਹ ਸਾਰੀ ਇੱਥੇ ਪਹੁੰਚ ਰਹੀ ਆ। ਅਸੀਂ ਪੁਰਜੋਰ ਇਸ ਕਾਰਵਾਈ ਦੀ ਨਿਖੇਧੀ ਕਰਦੇ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਜੇ ਸਾਨੂੰ ਨਿਆਂ ਨਹੀਂ ਮਿਲਦਾ ਤੇ ਅਸੀਂ ਕਰਨਲ ਪੁਸ਼ਪਿੰਦਰ ਸਿੰਘ ਦੀ ਫੈਮਿਲੀ ਦੇ ਨਾਲ ਖੜ ਕੇ ਪੂਰੇ ਸੈਨਿਕਾਂ ਨੂੰ ਵੀ ਤੇ ਹਾਜ਼ਰ ਸੈਨਿਕ ਜਿਹੜੇ ਆ, ਮੈਂ ਸਰਕਾਰ ਨੂੰ ਦੱਸਣਾ ਚਾਹੁੰਦਾ, ਭੰਡ ਸਰਕਾਰ ਨੂੰ ਔਰ ਜੋ ਦਿੱਲੀ ਦੇ ਵਿੱਚ ਸਰਕਾਰ ਬੈਠੀ ਆ, ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਜੇ ਇੱਕ ਕਰਨਲ ਨੂੰ ਨਿਆਂ ਨਾ ਮਿਲਿਆ ਔਰ ਦੇਸ਼ ਦੇ ਸਰਹੱਦਾਂ ਤੇ ਜਿਹੜੇ ਸਾਡੇ ਰਾਖੇ ਬੈਠੇ ਆ, ਉਹ ਜਾਣ ਲਓ, ਜਦੋਂ ਉਹਨਾਂ ਨੇ ਸ਼ਸਤਰ ਚੁੱਕ ਲਏ, ਉਹ ਇਧਰ ਨੂੰ ਮੂੰਹ ਕਰ ਲਿਆ ਉਹਨਾਂ ਨੇ, ਕਿਉਂਕਿ ਇੱਕ ਕਰਨਲ ਦੇ ਉੱਪਰ ਇੱਕ ਪੁਲਿਸ ਨੇ ਕਾਰਵਾਈ ਕੀਤੀ ਆ। ਇਹ ਪੁਲਿਸ ਸਾਡੀ ਪ੍ਰੋਟੈਕਸ਼ਨ ਵਾਸਤੇ ਹੈ, ਨਾ ਕਿ ਇਹ ਸਾਡੇ ਲਾਠੀਆਂ ਚਾਰਜ, ਸਾਡੀਆਂ ਲੱਤਾਂ ਤੋੜਨ ਵਾਸਤੇ। ਸਾਡੇ ਦੇਸ਼ ਦੇ ਰਾਖਿਆਂ ਨੂੰ ਇਹ ਪੂਰੇ ਦੇਸ਼ ਦੇ ਵਿੱਚ, ਪੂਰੇ ਦੂਜਿਆਂ ਦੇਸ਼ਾਂ ਦੇ ਵਿੱਚ ਇਹ ਮੈਸੇਜ ਜਾ ਰਿਹਾ ਹੈ ਕਿ ਇੱਕ ਆਰਮੀ ਦੀ ਇਹ ਦੁਰਦਸ਼ਾ ਇੱਕ ਪੁਲਿਸ ਕਰ ਰਹੀ ਆ ਔਰ ਇਹ ਭੰਡ ਸਰਕਾਰ ਜੋ ਨਚਾਰ ਆ, ਜਿਹਨੂੰ ਇੱਕ ਮੁੱਖ ਮੰਤਰੀ ਦਾ ਅਹੁਦਾ ਦਿੱਤਾ ਹੈ, ਔਰ ਸ਼ਹਿ ਕਿਹਦੀ ਆ? ਪਹਿਲਾਂ ਮੁੱਖ ਮੰਤਰੀ ਕਰਵਾ ਰਿਹਾ ਹੈ ਔਰ ਸ਼ਾਇਦ ਕੇਂਦਰ 'ਚ ਬੈਠੀ ਸਰਕਾਰ ਜਿਹੜੀ ਆ, ਇਹ ਸਾਰਾ ਕੁਝ ਕਰਵਾ ਰਹੀ ਆ। ਇਹ ਅਸੀਂ ਕਦੀ ਬਰਦਾਸ਼ਤ ਨਹੀਂ ਕਰਾਂਗੇ ਔਰ ਲਗਾਤਾਰ ਇਹ ਜਦ ਤੱਕ ਕਿ ਇਹਨਾਂ ਨੂੰ ਡਿਸਮਿਸ ਨਹੀਂ ਕਰਦੇ ਇਹਨਾਂ ਚਾਰੇ ਗੁੰਡਿਆਂ ਨੂੰ ਔਰ ਐਸਐਸਪੀ ਨਾਲ ਸਭ ਤੋਂ ਵੱਧ ਕਸੂਰ ਜੋ ਐਸਐਸਪੀ ਨਾਨਕ ਆ, ਸਾਡਾ ਖੂਨ ਖੋਲ ਖੋਲ ਉੱਠਣ ਡਿਆ ਹੈ ਕਿ ਐਡਾ ਵੱਡਾ ਜ਼ੁਲਮ ਐਸਐਸਪੀ ਨਾਨਕ ਦਾ। ਜੇ ਤੁਸੀਂ ਕਿਰਦਾਰ ਦੇਖੋ, ਜੇ ਇਹਦਾ ਕਰੈਕਟਰ ਦੇਖੋ, ਤੇ ਇਹਨੇ ਅੱਜ ਤੱਕ ਅਤਿਆਚਾਰ ਹੀ ਕੀਤੇ ਆ। ਇਹ ਅਸੀਂ ਹਰਗਿਜ਼ ਕਿਸੇ ਹਾਲਤ ਵਿੱਚ ਮਾਫ ਨਹੀਂ ਕਰਾਂਗੇ ਇਹਨੂੰ।
ਅੱਛਾ, ਕੀ ਮੰਨਦੇ ਹੋ, ਮਤਲਬ ਪੰਜਾਬ ਦੇ ਵਿੱਚ ਫੌਜ ਵੀ ਸੇਫ ਨਹੀਂ?
ਬਿਲਕੁਲ, ਪੰਜਾਬ ਦੀ ਜੋ ਦੇਸ਼ ਦੀ ਫੌਜ ਆ, ਜਿਨ੍ਹਾਂ ਦੇ ਆਸਰੇ ਪੂਰਾ ਦੇਸ਼ ਆਰਾਮ ਨਾਲ ਸੌਂਦਾ। ਕਮਾਲ ਦੀ ਗੱਲ ਹੈ, ਹੈਰਾਨਗੀ ਦੀ ਗੱਲ ਆ, ਪੂਰਾ ਦੁਨੀਆ ਦੇ ਦੂਜੇ ਦੇਸ਼ ਸਾਡੇ ਤੇ ਹੱਸ ਰਹੇ ਆ, ਸਾਡੀ ਜੋ ਸਰਕਾਰ ਦੇ ਉੱਤੇ ਹੱਸ ਰਹੇ ਆ। ਸਾਡੀ ਜੋ ਬੇਇੱਜ਼ਤੀ ਹੋਈ ਇੱਕ ਆਰਮੀ ਦੀ, ਇੱਕ ਪੁਲਿਸ ਆਰਮੀ ਨੂੰ ਕੁੱਟ ਜਾਵੇ, ਇਹ ਕਿੱਡੀ ਹੈਰਾਨਗੀ ਦੀ ਗੱਲ ਹੈ, ਕਿੰਨੀ ਬੇਸ਼ਰਮੀ ਦੀ ਗੱਲ ਆ। ਮੈਂ ਕਹਿੰਦਾ ਕਿ ਮੈਂ ਤਾਂ ਇਹ ਕਹੂੰਗਾ ਕਿ ਜੇ ਮੈਂ ਆਰਮੀ ਜਨਰਲ, ਆਰਮੀ ਕਮਾਂਡਰ ਹੋਵਾਂ ਤੇ ਮੈਂ ਉਸ ਥਾਣੇ ਦੇ ਉੱਤੇ ਇਸ ਐਸਐਸਬੀ ਤੇ ਪੂਰੀ ਕਾਰਵਾਈ ਕਰਕੇ ਲੰਮੇ ਪਾ ਕੇ ਇਹਨਾਂ ਨੂੰ ਕੁਟਾਈ ਕਰਾਵਾਂ। ਮੈਂ ਇੱਥੇ ਕਹੂੰਗਾ ਕਿ ਇਹ ਜੋ ਉਦੋਂ ਦਾ ਜੋ ਬੇਵਕੂਫ ਬਣਾਉਣ ਡਏ ਆ, ਅੱਜ ਤੱਕ ਇਹਨਾਂ ਦੇ ਕੋਈ ਨਿਆਂ ਨਹੀਂ ਦੇ ਰਿਹਾ। ਮੈਂ ਕਹਿੰਦਾ ਕਿ ਜੇ ਪੂਰੀ ਜਨਤਾ ਦੇ ਵਿੱਚੋਂ ਇੱਕ ਵੀ ਬੰਦਾ ਐਸਐਸਪੀ ਨੂੰ ਲੰਮੇ ਪਾ ਕੇ ਜੇ ਕੁੱਟੇ ਤੇ ਮੇਰਾ ਖਿਆਲ ਆ ਕਿ ਇਹ ਪੰਜਾਬ ਪੁਲਿਸ, ਇਹ ਭੰਡ ਸਰਕਾਰ, ਇਹਨਾਂ ਦੇ ਪਾਲੇ ਹੋਏ ਗੁੰਡੇ ਉਸੇ ਵੇਲੇ ਐਨਕਾਊਂਟਰ ਕਰ ਦੇਣਗੇ ਇਹ ਬਿਨਾਂ ਸੋਚੇ ਸਮਝੇ। ਸੋ ਜੋ ਕਾਰਵਾਈ ਇੱਕ ਐਸਐਸਪੀ ਤੇ ਕਾਰਵਾਈ ਬਣਦੀ, ਜੇ ਉਹਨੂੰ ਅਸੀਂ ਲੋਕ ਉਹਦੀ ਪਟਾਈ ਕਰਦੇ ਆ, ਉਹਦੇ ਆਧਾਰ ਤੇ ਜੋ ਇਹ ਐਨਕਾਊਂਟਰ ਸਾਡੇ ਤੇ ਕਰਦੇ ਆ ਨਾ, ਉਸ ਤੋਂ ਬਾਅਦ ਜੇ ਐਨਕਾਊਂਟਰ ਨਹੀਂ ਕਰਦੇ ਸਾਨੂੰ ਇਹ ਪਤਾ ਨਹੀਂ ਕਿਹੜੀਆਂ ਕਿਹੜੀਆਂ ਸਜ਼ਾਵਾਂ ਦੇਣਗੇ। ਜੋ ਕਾਰਵਾਈ ਬਣਦੀ ਐਸਐਸਪੀ ਤੇ ਹੋਈ ਕਾਰਵਾਈ ਦੇ ਉੱਤੇ, ਜੇ ਐਸਐਸਪੀ ਦੀ ਪਟਾਈ ਹੁੰਦੀ ਆ ਤਾਂ ਉਹ ਕਾਰਵਾਈ ਬਣਦੀ ਜਿਹੜੀ ਆ ਉਹ ਕਰਨਲ ਦੇ ਉੱਤੇ ਹੋਈ ਹੈ ਨਾ ਪਟਾਈ, ਉਹ ਇਹਨਾਂ ਤੇ ਹੋਣੀ ਚਾਹੀਦੀ ਹੈ ਜੋ ਚਾਰ ਇੰਸਪੈਕਟਰ ਜਿਨ੍ਹਾਂ ਨੇ ਕਾਰਵਾਈ ਕੀਤੀ ਆ। ਔਰ ਕਸੂਰਵਾਰ ਮੈਂ ਫਿਰ ਕਹੂੰਗਾ, ਇਹਦੀ ਸ਼ਹਿ ਦੇ ਵਿੱਚ, ਐਸਐਸਪੀ ਨਾਨਕ ਸਿੰਘ ਦੀ ਸ਼ਹਿ ਦੇ ਵਿੱਚ ਸਾਰਾ ਕੁਝ ਹੋ ਰਿਹਾ।
ਅੱਛਾ, ਇੱਕ ਗੱਲ ਦੱਸਿਓ ਵੀ ਪਹਿਲਾਂ ਕਹਿੰਦੇ ਸੀ ਅਣਪਛਾਤੀ ਹੈ, ਸਾਨੂੰ ਪਤਾ ਨਹੀਂ ਨਾਮ, ਬੀਤੇ ਰਾਤ ਪਰਚਾ ਬਾਈ ਨੇਮ ਹੋ ਗਿਆ, ਇੰਨਾ ਚਿਰ ਪਛਾਣ ਕਿਉਂ ਨਹੀਂ ਆਈ?
ਇਹ ਇਦਾਂ ਹੀ ਕਰਨਗੇ। ਬਰਗਾੜੀ ਕਾਂਡ ਹੋਇਆ ਸੀ ਨਾ, ਇੰਨੇ ਬੰਦੇ ਮਾਰਤੇ ਗੋਲੀਆਂ ਮਾਰ ਮਾਰ ਕੇ ਬਾਦਲ ਸਰਕਾਰ ਦੇ ਸਮੇਂ ਦੇ ਉੱਤੇ, ਤੇ ਮੁੜ ਕੇ ਅਣਪਛਾਤੀ ਦੱਸਤੇ। ਇਹ ਉਹੀ ਤੇ ਪੁਲਿਸ ਹੈ, ਕੋਈ ਬਦਲ ਥੋੜੀ ਗਈ ਆ। ਇਹ ਤਾਂ ਕੁਝ ਵੀ ਨਹੀਂ। ਮੈਂ ਕਹਿੰਦਾ ਕਿ ਜੇ ਇੱਕ ਕਰਨਲ ਦੇ ਨਾਲ, ਇਹ ਕਰਨਲ ਦੇ ਪਿੱਛੇ ਤੇ ਅਸੀਂ ਸਾਰੀ ਦੁਨੀਆ ਆਵਾਮ ਖੜਾ ਏ। ਜੇ ਇੱਕ ਸਿਪਾਹੀ, ਇੱਕ ਆਮ ਜਨਤਾ ਦਾ ਕੋਈ ਵੀ ਬੰਦਾ ਹੋਵੇ, ਕੋਈ ਵੀ ਪਰਸਨ ਹੈ, ਉਹਨੂੰ ਤੇ ਪਤਾ ਨਹੀਂ ਕਿੱਥੇ ਚੁੱਕ ਕੇ ਮਾਰ ਦਿੰਦੇ ਹੋਣਗੇ। ਕਈਆਂ ਬੰਦਿਆਂ ਦੀਆਂ ਤਾਂ ਖਬਰਾਂ ਵੀ ਨਹੀਂ ਮਿਲਦੀਆਂ ਕਿ ਕੌਣ ਕਿੱਥੇ ਚਲਾ ਗਿਆ। ਸੋ ਇਹ ਪੁਲਿਸ, ਇਹ ਪੰਜਾਬ ਸਰਕਾਰ ਦੀ ਪੁਲਿਸ ਨੂੰ ਇੰਨੇ ਜ਼ਿਆਦਾ ਇਹਨਾਂ ਨੇ ਖੁੱਲ੍ਹ ਦੇਤੀ ਆ ਭੰਡ ਸਰਕਾਰ ਨੇ। ਭੰਡ ਮੈਂ ਤਾਂ ਕਹਿੰਦਾ ਕਿ ਇੱਕ ਭੰਡ ਸੀ ਇਹ, ਇਹ ਚੁਟਕਲੇ ਸੁਣਾ ਸੁਣਾ ਕੇ ਮੁੱਖ ਮੰਤਰੀ ਬਣਿਆ। ਅੱਜ ਇਹ ਇੱਕ ਰਾਜਾ ਹੋ ਕੇ ਇਹ ਜਨਤਾ ਦੇ ਉੱਤੇ ਅਤਿਆਚਾਰ ਕਰ ਰਿਹਾ। ਇਹ ਅਤਿਆਚਾਰ ਨਹੀਂ ਸੀ ਕਰਨਾ ਚਾਹੀਦਾ ਭੰਡ ਸਾਹਿਬ। ਮਾਨ ਸਾਹਿਬ, ਮੈਂ ਤੁਹਾਨੂੰ ਇਹ ਕਹਿਣਾ ਕਿ ਜੋ ਤੁਸੀਂ ਕਾਰਵਾਈ ਕੀਤੀ, ਸ਼ਰਮ ਨਾਲ ਡੁੱਬ ਕੇ ਮਰ ਜਾਓ, ਆਪਣੀ ਪੱਗ ਲਾਹ ਕੇ ਸਿਰ ਮੁਨਾ ਲਓ। ਤੁਸੀਂ ਤਾਂ ਤੁਹਾਡੇ ਨਾਲੋਂ ਸਿਰ ਮੁੰਨੇ ਜਿਹੜੇ ਆ ਉਹ 100 ਦਰਜੇ ਚੰਗੇ ਆ। ਉਹ ਸਾਡੇ ਨਾਲ ਖੜੇ ਆ, ਸਾਡੀ ਆਰਮੀ ਦੇ ਨਾਲ ਖੜੇ ਆ। ਸਾਡੇ ਪੰਜਾਬ ਜੋ ਧੱਕੇਸ਼ਾਹੀਆਂ ਜੋ ਤੁਸੀਂ ਕਰਵਾ ਰਹੇ ਹੋ, ਜੋ ਤੁਸੀਂ ਕੱਲ੍ਹ ਕਾਰਾ ਕੀਤਾ, ਜੋ 2 ਦਿਨ ਪਹਿਲਾਂ ਜੋ ਕਿਸਾਨਾਂ ਦੀ ਜੋ ਹਾਲਤ ਕੀਤੀ ਆ, ਮੈਂ ਦਾਅਵੇ ਨਾਲ ਲਿਖ ਕੇ ਕਹਿਣਾ ਕਿ ਭੰਡ ਸਰਕਾਰ ਆਉਣ ਵਾਲੇ ਸਮੇਂ ਦੇ ਵਿੱਚ ਕਦੀ ਵੀ ਇਹ ਪੰਜਾਬ ਦੇ ਉੱਤੇ ਰਾਜ ਨਹੀਂ ਕਰੇਗੀ ਔਰ ਨਾ ਹੀ ਅਸੀਂ ਇਹਨਾਂ ਨੂੰ ਕਰਨ ਦਿਆਂਗੇ।
ਪਿੰਡਾਂ ਦੇ ਵਿੱਚ ਜਿਹੜੇ ਐਕਸ ਸਰਵਿਸਮੈਨ ਹੈ, ਇਸ ਮੁੱਦੇ ਦੇ ਉੱਤੇ ਸਵਾਲ ਕਰਨਗੇ ਜੋ ਲੀਡਰ ਆਉਣਗੇ ਇਹਨਾਂ ਦੇ?
ਬਿਲਕੁਲ, ਇਹਨਾਂ ਨੂੰ ਮੈਂ ਕਹਿੰਦਾ
ਇਹਨਾਂ ਨੂੰ ਰੋੜੇ ਮਾਰੇ ਜਾਣੇ ਜਦੋਂ ਪਿੰਡਾਂ ਦੇ ਵਿੱਚ ਵੜਨਗੇ। ਜਦੋਂ ਖਾਲੜਾ ਸਾਹਿਬ ਨੇ ਲਾਵਾਰਸ ਲਾਸ਼ਾਂ ਦਾ ਮੁੱਦਾ ਚੁੱਕਿਆ ਸੀ ਤੇ ਅੱਗੋਂ ਪੁਲਿਸ ਦਾ ਜਿਹੜਾ ਹੈੱਡ ਅਫਸਰ ਸੀ ਉਹ ਕਹਿੰਦਾ ਸੀ ਕਿ 25,000 ਦੇ ਨਾਲ 25,000 ਇੱਕ ਵੀ ਕਰ ਦਾਂਗੇ, ਸਾਨੂੰ ਕੋਈ ਫਰਕ ਨਹੀਂ ਪੈਣਾ। ਅੱਜ ਉਹੀ ਗੱਲ ਆ, ਜਿਹੜਾ 12 ਬੰਦਿਆਂ ਨੂੰ ਬਚਾ ਰਿਹਾ ਨਾ ਬੰਦਾ, ਉਹਨੂੰ 13ਵਾਂ ਨਾਲ ਸ਼ਾਮਲ ਕਰਕੇ ਡਿਸਮਿਸ ਕਰੋ ਇਹਨਾਂ ਨੂੰ। ਜਿਹੜਾ ਵੀ ਉਹਨੂੰ ਬਚਾਉਣ ਵਾਲਾ ਡਿਸਮਿਸ ਕਰੋ ਸਾਰਿਆਂ ਨੂੰ, ਫਿਰ ਇਹ ਸਾਡਾ ਮਸਲਾ ਹੱਲ ਹੋਣਾ। ਨਹੀਂ ਤੇ ਅੱਜ ਇਹਨੂੰ ਕੁੱਟਿਆ ਵਾ, ਕੱਲ ਨੂੰ ਹੋਰ ਕਿਸੇ ਨੂੰ ਕੁੱਟਣਗੇ। ਇਹ ਕਰਨਲ ਦੀ ਗੱਲ ਨਹੀਂ ਗੀ, ਗੱਲ ਆਮ ਪਬਲਿਕ ਦੀ ਹੋ ਰਹੀ ਆ। ਆਮ ਪਬਲਿਕ ਨੂੰ ਬਚਾਉਣਾ ਅਸੀਂ ਹੁਣ ਇੱਥੇ, ਕਿਉਂਕਿ ਇਹ ਇਹਨਾਂ ਦਾ ਮੂੰਹ ਪੈ ਚੁੱਕਾ। ਜਿਹੜਾ ਕੁੱਤਾ ਹਲਕਾ ਹੋ ਜੇ ਨਾ, ਉਹਦਾ ਮਾਲਕ ਉਹਨੂੰ ਨਹੀਂ ਮਾਰਦਾ, ਪਰ ਉਹਨੂੰ ਪਿੰਡ ਵਾਲੇ ਮਾਰ ਦਿੰਦੇ ਆ। ਕਰਨਲ ਸਾਹਿਬ ਨਹੀਂ ਇਹ ਕੰਮ ਕਰਨਗੇ, ਪਰ ਪਬਲਿਕ ਜ਼ਰੂਰ ਮਾਰੂਗੀ ਇਹਨਾਂ ਨੂੰ ਹੁਣ ਸਾਰਿਆਂ ਨੂੰ, ਕਿਉਂਕਿ ਜਿਹੜਾ ਬੰਦਾ ਸਵੇਰੇ ਕਾਊਂਟਰ ਕਰਕੇ ਆ ਰਿਹਾ, ਕਹਿ ਰਿਹਾ ਮੈਂ ਕਾਊਂਟਰ ਕਰਕੇ ਆਇਆ, ਤੇ ਅਗਲਾ ਵੀ ਹੋ ਸਕਦਾ ਉਹਦੇ ਕੁਦਰਤੀ ਕਿਸਮਤ ਚੰਗੀ ਸੀ ਕਰਨਲ ਸਾਹਿਬ ਦੀ, ਬਚ ਗਿਆ। ਉਹ ਆਪਣੇ ਵੱਲੋਂ ਤੇ ਕੰਮ ਕਰ ਗਏ ਸੀ। ਇਹਨਾਂ ਇਹ ਵੀ ਕਿਹਾ ਜੇ ਬਚ ਗਏ ਤਾਂ ਸਵੇਰ ਨੂੰ ਆਪਣਾ ਕਾਰਡ ਤੇ ਮੋਬਾਈਲ ਲੈ ਲਿਓ। ਇਹਦਾ ਮਤਲਬ ਆਪਣਾ ਕੰਮ ਕਰ ਗਏ ਸੀਗੇ।
ਇਹ ਸੋਚਣ ਵਾਲੀਆਂ ਗੱਲਾਂ ਸਾਨੂੰ, ਇਹ ਸਾਨੂੰ
ਇਹ ਸਵਾਲ ਕਰਨਲ ਸਾਹਿਬ ਦਾ ਨਹੀਂ ਆ, ਕਰਨਲ ਸਾਹਿਬ ਤੇ ਸਾਡੇ ਸਤਿਕਾਰਯੋਗ ਆ। ਸਵਾਲ ਤੇ ਇਹ ਆ ਕਿ ਬੇਸ਼ਰਮੋ, ਬੇਸ਼ਰਮੋ, ਪੂਰੀ ਦੁਨੀਆ ਤੁਹਾਡੇ ਤੇ ਥੁੱਕ ਰਹੀ ਆ ਕਿ ਤੁਸੀਂ ਇੰਡੀਅਨ ਆਰਮੀ ਦੀ ਪਟਾਈ ਕੀਤੀ ਆ। ਬੇਸ਼ਰਮੋ, ਤੁਹਾਨੂੰ ਰਾਜ ਕਰਨ ਦਾ ਹੱਕ ਕੋਈ ਨਹੀਂ ਆ। ਤੁਸੀਂ ਇੱਕ ਸਟੇਟ ਨੂੰ ਚਲਾਉਣ ਵਾਲੇ ਹੋ ਔਰ ਜਿਹੜੇ ਡਿਫੈਂਸ ਨੂੰ ਚਲਾਉਂਦੇ ਆ ਔਰ ਜਿਹੜੇ ਪੂਰੇ ਦੇਸ਼ ਦੀਆਂ ਸਰਹੱਦਾਂ ਤੇ ਰਾਖੀਆਂ ਕਰਦੇ ਆ ਗਲੇਸ਼ੀਅਰ ਵਰਗੇ ਇਲਾਕਿਆਂ ਦੇ ਵਿੱਚ, ਉਹ ਭਗਵੰਤ ਮਾਨ, ਮੈਂ ਤੈਨੂੰ ਇਹ ਪੁੱਛਦਾ, ਕਿਤੇ ਇੱਕ ਦਿਨ ਜਾ ਕੇ ਦੇਖ ਤਾਂ ਸਹੀ, ਦੇਖ ਤਾਂ ਸਹੀ ਕਿ ਦੇਸ਼ ਦੇ ਰਾਖੇ ਕਿੱਦਾਂ ਆਪਣੀਆਂ ਜਾਨਾਂ ਕੁਰਬਾਨ ਕਰ ਰਹੇ ਆ, ਕਿੱਦਾਂ ਤਿਰੰਗਿਆਂ ਵਿੱਚ ਲਪੇਟ ਕੇ ਆ ਰਹੇ ਆ। ਪਰ ਤੁਸੀਂ ਬੇਸ਼ਰਮੋ, ਤੁਸੀਂ ਉਹਨਾਂ ਉੱਤੇ ਹੀ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ, ਉਹਨਾਂ ਦੀ ਪਟਾਈ ਕਰਨੀ ਸ਼ੁਰੂ ਕਰ ਦਿੱਤੀ। ਤੁਹਾਡੀ ਸਰਕਾਰ ਇਹ ਜ਼ਿਆਦਾ ਚਿਰ ਚੱਲੇਗੀ ਨਹੀਂ।
ਜੈ ਜਵਾਨ ਜੈ ਕਿਸਾਨ ਹੋਇਆ ਜੀ?
ਬਿਲਕੁਲ, ਜੈ ਜਵਾਨ ਜੈ ਕਿਸਾਨ।
ਕੋਈ ਜੈ ਜਵਾਨ ਜੈ ਕਿਸਾਨ ਨਹੀਂ ਹੈ, ਕੋਈ ਜੈ ਜਵਾਨ ਜੈ ਕਿਸਾਨ ਨਹੀਂ ਹੈ।
ਔਰ
ਇੱਕ ਬੰਨੇ ਜਵਾਨਾਂ ਦੀ ਪਟਾਈ ਕੀਤੀ ਜਾ ਰਹੀ ਹੈ, ਜਵਾਨਾਂ ਦੇ ਭਵਿੱਖ ਤੇ ਖਤਰਾ 4 ਸਾਲ ਦੀ ਭਰਤੀ ਕਰਕੇ ਖਤਮ ਕੀਤਾ ਜਾ ਰਿਹਾ ਹੈ, ਦੂਜੇ ਬੰਨੇ ਕਿਸਾਨਾਂ ਨੂੰ ਕੁੱਟਿਆ ਜਾ ਰਿਹਾ ਵਾ। ਇਹ ਸਾਰੀ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਦੀ ਮਿਲੀ ਭਗਤ ਦੇ ਨਾਲ ਹੋ ਰਿਹਾ ਹੈ। ਔਰ ਜੋ ਹਿਫਾਜ਼ਤ ਕਰਨ ਵਾਲੇ ਸਾਬਕਾ ਸੈਨਿਕ ਸਾਡੇ ਔਰ ਔਨ ਡਿਊਟੀ, ਅਗਰ ਉਹਨਾਂ ਦੇ ਨਾਲ ਇਹੋ ਜਿਹਾ ਵਤੀਰਾ ਕੀਤਾ ਜਾ ਰਿਹਾ ਤੇ ਤੁਸੀਂ ਹਿਸਾਬ ਲਾ ਲਓ ਕਿ ਇਹ ਦੇਸ਼ ਕਿੱਧਰ ਨੂੰ ਜਾ ਰਿਹਾ ਹੈ, ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਕੀ ਸਿੱਟੇ ਨਿਕਲ ਸਕਦੇ ਨੇ। ਇਸ ਕਰਕੇ ਚਾਰ ਦਰਿੰਦੇ ਔਰ ਅੱਠ ਉਹਨਾਂ ਦੇ ਨਾਲ ਹੋਰ 12, 13ਵਾਂ ਐਸਐਸਪੀ ਨਾਨਕ, ਇਹਨਾਂ ਸਾਰਿਆਂ ਦੇ ਉੱਤੇ FIR ਦਰਜ ਹੋਣੀ ਚਾਹੀਦੀ ਹੈ ਔਰ ਇਹਨਾਂ ਨੂੰ ਡਿਸਮਿਸ ਕਰਨਾ ਚਾਹੀਦਾ ਹੈ ਔਰ ਸਲਾਖਾਂ ਦੇ ਪਿੱਛੇ ਕਰਨਾ ਚਾਹੀਦਾ। ਜਿੰਨਾ ਚਿਰ ਤੱਕ ਇੱਥੋਂ ਤੱਕ ਨਹੀਂ ਪਹੁੰਚਾਂਗੇ, ਓਨਾ ਚਿਰ ਤੱਕ ਬਿਲਕੁਲ ਹੀ ਪਿੱਛੇ ਨਹੀਂ ਹਟਾਂਗੇ, ਲਗਾਤਾਰ ਮੋਰਚਾ ਚਲਾਈ ਰੱਖਾਂਗੇ।
ਕਸੂਰਵਾਰ ਐਸਐਸਪੀ ਨਾਨਕ, ਕਸੂਰਵਾਰ ਜੋ ਇਹਦੇ ਵਿੱਚ ਆ ਐਸਐਸਪੀ ਨਾਨਕ ਆ। ਸਾਡੀ ਇਹ ਵੀ ਮੰਗ ਆ ਕਿ ਐਸਐਸਪੀ ਨਾਨਕ ਦੇ ਉੱਪਰ ਵੀ ਕਾਰਵਾਈ ਹੋਣੀ ਚਾਹੀਦੀ ਹੈ, ਜਿਹੜੇ ਆਰਮੀ ਹੈੱਡਕੁਆਟਰ 'ਚ ਜਰਨੈਲ ਬੈਠੇ ਆ। ਮੈਂ ਇੱਥੇ ਇੱਕ ਚੀਜ਼ ਤੁਹਾਨੂੰ ਦੱਸਣਾ ਚਾਹੁੰਦਾ, ਮੈਂ ਪਹਿਲਾਂ ਵੀ ਗੱਲ ਕਹੀ ਸੀ ਕਿ ਜੇ ਆਰਮੀ ਬਗਾਵਤ ਕਰਕੇ ਕੋਈ ਇੱਕ ਸੀਓ ਜਾਂ ਕੋਈ ਵੀ 10 ਬੰਦੇ, 20 ਬੰਦੇ, 30 ਬੰਦੇ ਇਹਨਾਂ ਥਾਣੇ ਤੇ ਆ ਕੇ ਇਹਨਾਂ ਦੇ ਛਿੱਤਰ ਪਰੇਡ ਕਰਨ ਤੇ ਇਹਨਾਂ ਨੂੰ ਅਹਿਸਾਸ ਹੋਵੇ। ਬਾਕੀ ਇਹ ਜੋ ਕਿੱਸਾ ਵਾ ਆਰਮੀ ਹੈੱਡਕੁਆਟਰ 'ਚ ਜਾ ਚੁੱਕਾ ਏ, ਸਾਡੇ ਨਾਲੋਂ ਜ਼ਿਆਦਾ ਸੂਝਵਾਨ ਜੋ ਅਫਸਰ ਹੈ ਤੇ ਕਾਰਵਾਈਆਂ ਕਰਨ ਡਏ ਆ। ਅਸੀਂ ਜਿੰਨੇ ਵੀ ਸੈਨਿਕ ਆ, ਸਾਬਕਾ ਸੈਨਿਕ, ਔਰ ਮੈਂ ਇੱਕ ਤੁਹਾਡੇ ਮਾਧਿਅਮ ਦੇ ਰਾਹੀਂ ਆਰਮੀ ਦੇ ਅਫਸਰਾਂ ਨੂੰ ਵੀ ਬੇਨਤੀ ਕਰੂੰਗਾ ਕਿ ਸਾਡਾ ਜੋ ਸਾਬਕਾ ਸੈਨਿਕ ਆ, ਤੁਹਾਡੇ ਨਾਲ ਹਾਜ਼ਰ ਕਰਨਲ ਸਾਹਿਬ ਦੇ ਨਾਲ ਤੇ ਬਾਕੀ ਸੈਨਿਕਾਂ ਦੇ ਨਾਲ ਇੰਨਾ ਵਤੀਰਾ ਹੋ ਰਿਹਾ, ਜੇ ਅਸੀਂ ਤੁਹਾਡੇ ਨਾਲ ਖੜੇ ਆ ਤੇ ਤੁਸੀਂ ਵੀ ਸਾਡਾ ਸਹਿਯੋਗ ਦਿਓ। ਅਸੀਂ ਆਪਣੀਆਂ ਮੰਗਾਂ ਵਾਸਤੇ ਰਾਤ ਦਿਨ ਫਿਰ ਰਹੇ ਆ, ਤੁਸੀਂ ਵੀ ਸਾਡਾ ਸਹਿਯੋਗ ਦਿਓ। ਇਹ ਸਾਡੀ ਇਹਨਾਂ ਅੱਗੇ ਬੇਨਤੀ ਆ।
ਜੀ, ਬੋਲੋ ਜੀ।
ਹਾਂਜੀ ਭਾਜੀ, ਪਹਿਲੀ ਗੱਲ ਤਾਂ ਮੈਂ ਤੁਹਾਡਾ ਰੋਜ਼ ਹੀ ਲੋਕ ਆਵਾਜ਼, ਤੁਹਾਡਾ ਨਾ ਲੋਕ ਆਵਾਜ਼ ਦੇ ਉੱਤੇ ਤੁਹਾਨੂੰ ਬਹੁਤ ਸੁਣੀਦਾ। ਤੁਹਾਡੀ ਨਰੇਟਰ ਆ, ਤੁਹਾਡੀ ਬਹੁਤ ਜਿਹੜੀ ਤੁਸੀਂ ਪੱਕੀ ਆਵਾਜ਼, ਆਪਣੇ ਦਿਲੋਂ ਆਵਾਜ਼ ਕੱਢਦੇ ਹੋ, ਉਹਦਾ ਅਸੀਂ ਤੁਹਾਨੂੰ ਫੈਨ ਆ ਤੁਹਾਡੇ। ਮਨਿੰਦਰ ਜੀ, ਬਹੁਤ ਬਹੁਤ thank you, ਤੁਸੀਂ ਗੱਲ ਕਰਨ ਦੇ ਸਾਨੂੰ ਮੌਕਾ ਦਿੱਤਾ। ਮੈਂ ਖੁਦ ਆਪ ਇਹ ਕੁਝ ਲਿਖ ਕੇ ਲੈ ਕੇ ਆਇਆ ਸੀਗਾ। ਇਹਨਾਂ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ ਪੰਜਾਬ ਪੁਲਿਸ ਔਰ ਭਗਵੰਤ ਮਾਨ ਸਾਹਿਬ ਨੂੰ। ਉਹ ਤੋਂ ਪਹਿਲਾਂ ਜਿਸ ਤਰ੍ਹਾਂ ਕਿਸੇ ਸ਼ਾਇਰ ਨੇ ਲਿਖਿਆ ਕਿ मुद्दई लाख बुरा चाहे तो क्या होता है, होता वही है जो मंजूर खुदा होता है। ਇਹਨਾਂ ਦਾ ਇਹੋ ਕੁਝ ਹੋਣਾ ਚਾਹੀਦਾ ਸੀ ਜੋ ਕੁਝ ਹੋ ਰਿਹਾ ਹੈ, ਔਰ ਗਾਂਹ ਕੀ ਹੋਣਾ ਹੈ ਉਹ ਅਸੀਂ ਉਮੀਦ ਲੈ ਕੇ ਬੈਠੇ ਕਿ ਹੋਰ ਕੁਝ ਹੋਣ ਵਾਲਾ ਹੈ। ਮੈਂ ਕੁਝ ਲਾਈਨਾਂ ਲਿਖੀਆਂ, ਉਹਦਾ ਮੈਂ ਲਿਖਿਆ ਹੈ ਕਿ ਖਾਕੀ ਦੁਸ਼ਮਣ, ਖਾਕੀ ਦੁਸ਼ਮਣ ਕਿਵੇਂ ਬਣ ਗਏ। ਅਸੀਂ ਲੋਕ, ਅਸੀਂ ਰੋਜ਼ ਸ਼ਹੀਦੀਆਂ ਪਾਉਂਦੇ ਹਾਂ ਘਰ ਆਉਂਦੇ ਵਿੱਚ ਤਿਰੰਗੇ ਦੇ। ਅਸੀਂ ਰੋਜ਼ ਸ਼ਹੀਦੀਆਂ ਪਾਉਂਦੇ ਹਾਂ ਘਰ ਆਉਂਦੇ ਰੋਜ਼ ਤਿਰੰਗਿਆਂ 'ਚ। ਸਾਨੂੰ ਖੌਫ ਨਹੀਂ ਬਾਹਰਲੇ ਦੁਸ਼ਮਣ ਦਾ, ਸਾਨੂੰ ਖੌਫ ਨਹੀਂ ਬਾਹਰਲੇ ਦੁਸ਼ਮਣ ਦਾ, ਖਾਕੀ ਦੁਸ਼ਮਣ ਦਾ ਕੀ ਕਰੀਏ? ਨਸ਼ਿਆਂ ਨੂੰ ਠੱਲ੍ਹ ਇਹਨਾਂ ਕੀ ਪਾਉਣੀ, ਨਸ਼ਿਆਂ ਨੂੰ ਠੱਲ੍ਹ ਇਹਨਾਂ ਕੀ ਪਾਉਣੀ, ਇਹ ਖੁਦ ਹੀ ਨਸ਼ਿਆਂ ਵਿੱਚ ਟੱਲੀ ਨੇ। ਮੋਢੇ ਤੇ ਲਾਏ ਸਿਤਾਰਿਆਂ ਦੀ ਇੱਜ਼ਤ ਗਿੱਟਿਆਂ ਦੇ ਵਿੱਚ ਬੰਨ੍ਹੀ ਏ। ਕਾਨੂੰਨ ਕੀ ਕਹਿੰਦਾ, ਕਾਨੂੰਨ ਕੀ ਕਹਿੰਦਾ ਇਹਨਾਂ ਨੂੰ, ਨਾ ਸਮਝ ਆਈ ਨਾ ਆਉਣੀ ਏ। ਕਾਨੂੰਨ ਕੀ ਕਹਿੰਦਾ ਇਹਨਾਂ ਨੂੰ, ਨਾ ਸਮਝ ਆਈ ਨਾ ਆਉਣੀ ਏ। ਕਿੰਨਾਂ ਨੂੰ ਫੜਨਾ, ਕੀ ਕਰਨਾ, ਨਿਰਦੋਸ਼ਾਂ ਨੂੰ ਤੌਣੀ ਲਾਉਣੀ ਏ। ਕੀ ਦਿੱਤਾ ਸੁਨੇਹਾ ਤੁਸੀਂ ਦੁਸ਼ਮਣ ਨੂੰ, ਕੀ ਦਿੱਤਾ ਸੁਨੇਹਾ ਤੁਸੀਂ ਦੁਸ਼ਮਣ ਨੂੰ, ਕੀ ਕੀ ਉਲਾਮੇ ਸੁਣਨੇ ਨੇ। ਸਾਡੀ ਫੌਜ ਦੀ ਦੁਨੀਆ ਇੱਜ਼ਤ ਕਰੇ, ਅਸੀਂ ਕੀ ਬਹਾਨੇ ਹੁਣ ਚੁਣਨੇ ਨੇ। ਸਾਡੀ ਬੇਨਤੀ ਇਸ ਸਰਕਾਰ ਨੂੰ ਹੈ, ਅਫਸਰ ਸਾਹਿਬਾਨ ਨੂੰ ਇਨਸਾਫ ਦਿਓ। ਸਾਡੇ ਅਫਸਰ ਵੀਰ ਜਵਾਨਾਂ ਨੂੰ ਬਣਦਾ ਹੈ ਜੋ ਸਤਿਕਾਰ ਦਿਓ, ਬਣਦਾ ਹੈ ਜੋ ਸਤਿਕਾਰ ਦਿਓ। Thank you very much, ਮਿਹਰਬਾਨੀ।